ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E nine Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਨੇ ਇਸ ਵਕਤ ਪ੍ਰੋਫੈਸਰ ਦਵਿੰਦਰ ਜੋਸ਼ੀ। ਅਸੀਂ ਦਵਿੰਦਰ ਜੋਸ਼ੀ ਸਾਹਿਬ ਤੋਂ ਇਹ ਜਾਣਾਂਗੇ ਇਸ ਵਕਤ ਜਿਹੜਾ ਚੁਣਾਵੀ ਮਾਹੌਲ ਭਖਿਆ ਪਿਆ ਦਿੱਲੀ ਦੇ ਵਿੱਚ, ਕਿਉਂਕਿ ਦਿੱਲੀ ਦੇ ਵਿੱਚ ਪੰਜ ਫਰਵਰੀ ਨੂੰ ਵਿਧਾਨ ਸਭਾ ਦੀਆਂ ਚੋਣਾਂ ਨੇ। Aam Aadmi ਪਾਰਟੀ ਉੱਥੇ ਦੋ ਵਾਰ ਫੁੱਲ ਫਲੈਜ government ਚਲਾ ਚੁੱਕੀ ਹੈ ਤੇ ਇੱਕ ਵਾਰ ਉਹਨਾਂ ਨੇ ਉਣੰਜਾ ਦਿਨਾਂ ਦੀ ਸਰਕਾਰ ਜਿਹੜੀ ਆ ਉਹ ਚਲਾਈ ਸੀ। ਉਧਰ ਭਾਜਪਾ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਸੱਤਾ ਤੋਂ ਬਾਹਰ ਹੋਇਆਂ ਨੂੰ ਲਗਭਗ ਪੱਚੀ ਸਾਲ ਹੋ ਚੁੱਕੇ ਆ, ਕਿਉਂਕਿ ਤਿੰਨ ਟਰਮਸ ਸ਼ੀਲਾ ਦੀਕਸ਼ਿਤ ਨੇ ਪੂਰੀਆਂ ਕੀਤੀਆਂ ਸੀਗੀਆਂ congress ਵੱਲੋਂ। ਉਸ ਤੋਂ ਬਾਅਦ ਫਿਰ Aam Aadmi ਪਾਰਟੀ ਆ ਗਈ ਦੋ ਹਜ਼ਾਰ ਤੇਰਾਂ ਦੇ ਵਿੱਚ ਤੇ ਲਗਾਤਾਰ Aam Aadmi ਪਾਰਟੀ ਹੁਣ ਉੱਥੇ ਸੱਤਾ ਦੇ ਵਿੱਚ ਕਾਬਜ਼ ਹੈ। ਰਿਉੜੀਆਂ ਵੰਡਣ ਦਾ ਜਿਹੜਾ ਦੌਰ ਹੈ ਉਹ ਤੋੜਿਆਂ ਦੇ ਮੂੰਹ ਖੋਲੇ ਹੋਏ ਨੇ। ਜੋ ਜਿਹਦੇ ਮਨ 'ਚ ਲੀਡਰ ਦੇ ਆਉਂਦਾ ਬੋਲੀ ਜਾ ਰਿਹਾ, ਆ ਵੀ ਦਿਆਂਗੇ, ਆ ਵੀ ਕਰਾਂਗੇ, ਇਹ ਵੀ ਕਰਾਂਗੇ। ਤੇ ਨਾਲ ਅਸੀਂ ਜਾਣਾਂਗੇ ਵੀ ਪੰਜਾਬ ਦੇ ਵਿੱਚ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਸੀਗੀਆਂ, ਜਿਹਦੇ ਵਿੱਚ mayor, deputy mayor, senior deputy mayor ਚੁਣੇ ਜਾਣੇ ਸੀ, ਤਿੰਨ ਕਾਰਪੋਰੇਸ਼ਨਾਂ ਦੇ ਵਿੱਚ ਤਾਂ ਉਹਨਾਂ ਨੂੰ ਮੇਅਰ ਮਿਲ ਚੁੱਕੇ ਆ, ਪਰ ਅੰਮ੍ਰਿਤਸਰ ਤੇ ਫਗਵਾੜਾ ਦੇ ਵਿੱਚ ਹਾਲੇ ਪੇਚ ਜਿਹੜਾ ਉਹ ਫਸਿਆ ਪਿਆ। ਹਾਲਾਂਕਿ congress ਤੇ Aam Aadmi ਪਾਰਟੀ ਇਹੋ ਦਾਅਵਾ ਕਰਦੀ ਆ ਵੀ ਅਸੀਂ ਆਪੋ ਆਪਣਾ ਮੇਅਰ ਬਣਾਵਾਂਗੇ। ਇਹ ਕੀ ਸਥਿਤੀ ਕਿਸ ਤਨ ਪੱਤਣ ਲੱਗਦੀ ਹੈ, ਕਿਹੜੀ ਪਾਰਟੀ ਬਣਾਉਂਦੀ ਹੈ ਆਪਣਾ ਮੇਅਰ? ਇਹ ਦੋ ਵਿਸ਼ੇ ਜਿਹੜੇ ਇਸ ਵਕਤ ਹੈ ਇਹ ਪ੍ਰੋਫੈਸਰ ਦਵਿੰਦਰ ਜੋਸ਼ੀ ਹੋਣਾ ਤੋਂ ਜਾਣਦੇ ਆ, ਸਮਝਦੇ ਆ ਵੀ ਇੱਕ ਤੇ ਦਿੱਲੀ 'ਚ ਕੀ ਚੱਲ ਰਿਹਾ ਤੇ ਦੂਜਾ ਇਹਨਾਂ ਦੋਵਾਂ ਕਾਰਪੋਰੇਸ਼ਨਾਂ ਦੇ ਵਿੱਚ ਮੇਅਰ ਦੀ ਕੁਰਸੀ ਦੇ ਉੱਤੇ ਕਿਹੜੀ ਪਾਰਟੀ ਆਪਣਾ ਮੇਅਰ ਬਿਠਾਉਂਦੀ ਆ। ਪ੍ਰੋਫੈਸਰ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਮਿਹਰਬਾਨੀ।
ਪ੍ਰੋਫੈਸਰ, ਦਿੱਲੀ ਤੋਂ ਸ਼ੁਰੂ ਕਰਦੇ ਹਾਂ ਕਿਉਂਕਿ ਰੁਚੀ ਦਿੱਲੀ ਤੇ ਵੀ ਆ, ਦਿੱਲੀ ਸਾਡੀ ਰਾਜਧਾਨੀ ਹੈ, ਤੇ ਦਿੱਲੀ ਦੇ ਇਲੈਕਸ਼ਨਸ ਕਿਵੇਂ ਦੇਖਦੇ ਹੋ?
ਦਿੱਲੀ ਦਾ ਇਲੈਕਸ਼ਨ ਇਸ ਵੇਲੇ ਸੰਦੀਪ ਜੀ ਕਾਫੀ ਜ਼ਿਆਦਾ ਫਸਵਾਂ ਨਜ਼ਰ ਆ ਰਿਹਾ।
ਜੀ ਜੀ
ਦੋ ਹਜ਼ਾਰ ਪੰਦਰਾਂ ਔਰ ਦੋ ਹਜ਼ਾਰ ਵੀਹ ਦੇ ਵਿੱਚ Aam Aadmi ਪਾਰਟੀ ਜਿਸ ਸੁਵਿਧਾਜਨਕ ਸਥਿਤੀ ਵਿੱਚ ਸੀ, ਅੱਜ ਉਹ ਸਥਿਤੀ Aam Aadmi ਪਾਰਟੀ ਦੀ ਨਹੀਂ ਰਹੀ।
ਜੀ ਜੀ ਜੀ
ਉਸ ਦਾ ਕਾਰਨ ਹੈ ਕਿ ਜਿਸ ਵੇਲੇ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ, ਉਸ ਵੇਲੇ india ਜਿਹੜਾ ਗਠਬੰਧਨ ਸੀ ਉਸ ਨੇ ਕਾਫੀ ਸਕਾਰਾਤਮਕ ਵੋਟਾਂ ਵੀ ਮਿਲੀਆਂ ਔਰ ਕਾਫੀ ਸਨਮਾਨਜਨਕ ਸਥਿਤੀ ਦੇ ਵਿੱਚ ਵੀ india ਗਠਬੰਧਨ ਪਹੁੰਚਿਆ।
ਜੀ
ਹਾਲਾਂਕਿ ਦੋ ਸੌ ਚਾਲੀ ਮੈਜੋਰਟੀ ਤੋਂ ਘੱਟ bjp ਨੂੰ ਸੀਟਾਂ ਮਿਲੀਆਂ, ਲੇਕਿਨ ਇਸ ਦੇ ਬਾਵਜੂਦ ਵੀ ਉਸ ਦੇ ਸਾਥੀਆਂ ਨਾਲ ਮਿਲ ਕੇ ਆਪਣੀ ਸਰਕਾਰ ਬਣਾ ਲਈ।
ਬਿਲਕੁਲ।
ਇਹ india ਗਠਬੰਧਨ ਜਿਹੜਾ ਆ ਉਹ ਕਾਫੀ ਤੇਜ਼ੀ ਦੇ ਨਾਲ ਉੱਭਰ ਰਿਹਾ ਸੀ, ਪਰ ਇਸੇ ਦੌਰਾਨ ਹਰਿਆਣਾ ਅਤੇ ਮਹਾਰਾਸ਼ਟਰ ਦੀਆਂ ਚੋਣਾਂ ਨੇ Aam Aadmi ਪਾਰਟੀ, congress ਤੇ ਜਿਹੜਾ ਵਿਰੋਧੀ ਸ਼ਿਵ ਸੈਨਾ ਸੀ ਜਾਂ ਉਸ ਇਲਾਈ ਜਿਹੜੇ ਸੀ, ਉਹਨਾਂ ਨੂੰ ਕਰਾਰੀ ਹਾਰ ਦਾ ਮੂੰਹ ਦੇਖਣਾ ਨਸੀਬ ਹੋਇਆ।
ਜੀ ਜੀ।
ਔਰ ਇਸ ਦੇ ਸਿੱਟੇ ਵਜੋਂ ਜਿਹੜੀ bjp ਸੀ ਉਸ ਨੂੰ ਇੱਕ ਬਹੁਤ ਵੱਡੀ ਸੰਜੀਵਨੀ ਮਿਲੀ ਔਰ ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਆਪਣਾ ਜਿਹੜਾ ਆ ਉਹ ਵਰਕ ਜਿਹੜਾ ਆ, ਅੰਦਰੂਨੀ ਵਰਕ ਜਿਹੜਾ ਆ ਉਹ ਸ਼ੁਰੂ ਕਰ ਦਿੱਤਾ ਲੋਕਾਂ ਦੇ ਵਿੱਚ ਜਾ ਕੇ, ਔਰ ਉਸ ਦਾ ਨਤੀਜਾ ਉਹਨਾਂ ਨੂੰ ਹਰਿਆਣਾ ਦੇ ਵਿੱਚ ਵੀ ਮਿਲਿਆ ਔਰ ਮਹਾਰਾਸ਼ਟਰ ਦੇ ਵਿੱਚ ਵੀ ਮਿਲਿਆ।
ਮਹਾਰਾਸ਼ਟਰ।
ਔਰ ਅਸੈਂਬਲੀ ਹਲਕਾ ਜਿਹੜੇ ਹੈਗੇ ਨੇ ਦਿੱਲੀ ਦੇ, ਜਿਵੇਂ ਕਿ ਤੁਸੀਂ ਪਹਿਲਾਂ ਹੀ ਕਹਿ ਚੁੱਕੇ ਆ ਕਿ ਤਕਰੀਬਨ ਛੱਬੀ ਸਾਲਾਂ ਤੋਂ bjp ਦਾ ਉੱਥੇ ਸੋਕਾ ਪਿਆ ਹੋਇਆ, ਠੀਕ ਹੈ, ਉਹਨਾਂ ਨੂੰ ਪਾਣੀ ਦੀ ਬੂੰਦ ਜਿਹੜੀ ਆ ਉਹ ਨਸੀਬ ਨਹੀਂ ਹੋ ਰਹੀ।
ਜੀ
ਲੇਕਿਨ ਹੁਣ ਇਸ ਵਾਰੀ ਜੋ ਅੰਦਰੂਨੀ ਖਬਰਾਂ ਨੇ, ਦੋ ਸੌ ਛਪੰਜਾ ਦੇ ਕਰੀਬ ਉਹਨਾਂ ਦੇ ਜਿਹੜੇ ਆਰਐਸਐਸ ਦੇ ਵਿਸਤਾਰਕ ਨੇ ਉਹ ਝੁੱਗੀ ਝੌਂਪੜੀਆਂ ਦੇ ਵਿੱਚ ਜਾ ਰਹੇ ਨੇ।
ਜੀ ਅੱਛਾ ਜੀ।
ਉਹ ਝੁੱਗੀ ਝੌਂਪੜੀਆਂ ਵਿੱਚ ਜਾ ਕੇ ਸਾਇਲੈਂਟਲੀ ਬੜੇ ਆਰਾਮ ਨਾਲ ਹੌਲੀ ਹੌਲੀ ਆਪਣੀ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉੱਥੇ ਚਲਾ ਰਹੇ ਨੇ।
ਜੀ।
ਔਰ ਜਿੱਥੇ ਅਸੀਂ ਪਹਿਲਾਂ aam aadmi ਪਾਰਟੀ ਦੀ ਕ੍ਰਿਟਿਸਾਈਜ਼ ਕਰਦੇ ਸੀ ਉਹਨਾਂ ਨੂੰ ਕਿ ਰੇਵੜੀਆਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ ਇਹਨਾਂ ਨੇ, ਮੁਫਤ ਬੱਸ ਯਾਤਰਾ, ਪਾਣੀ, ਬਿਜਲੀ ਫ੍ਰੀ ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਰੇਵੜੀਆਂ, ਜਿਹਨੂੰ bjp ਵਾਲੇ ਰੇਵੜੀਆਂ ਦਾ ਨਾਮ ਦਿੰਦੇ ਸੀ, ਅੱਜ ਸਥਿਤੀ ਦੂਸਰੇ ਪਾਸੇ ਵੀ ਇਹੀ ਆ, bjp ਵਾਲੇ ਵੀ ਰੇਵੜੀਆਂ ਜਿਹੜੀਆਂ ਨੇ ਉਹ ਵੰਡ ਰਹੇ ਨੇ।
ਹੂੰ ਜੀ, ਬਿਲਕੁਲ। ਬਿਲਕੁਲ
ਹਾਲਾਂਕਿ ਉਹ ਕਲਿਆਣ, ਲੋਕ ਕਲਿਆਣ, ਲੋਕਾਂ ਨੂੰ ਸੁਵਿਧਾ ਦੇਣ ਦੀਆਂ ਸਥਿਤੀਆਂ, ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ, ਲੇਕਿਨ ਜੇ ਅਸਲ ਵਿੱਚ ਦੇਖਿਆ ਜਾਵੇ ਹੈ ਤਾਂ ਰੇਵੜੀਆਂ ਹੀ ਨੇ।
ਬਿਲਕੁਲ।
ਇਸ ਲਈ ਉੱਥੇ ਮੁਕਾਬਲਾ ਜਿਹੜਾ ਆ ਉਹ ਬੜਾ ਫਸਮਾ ਨਜ਼ਰ ਆ ਰਿਹਾ। ਔਰ aam aadmi ਪਾਰਟੀ ਤੇ bjp ਨੂੰ ਟੱਕਰ ਦੇਣ ਲਈ ਜਿਹੜੀ congress ਹੈ ਉਹ ਉਸਨੇ ਜਿਹੜੀ ਆਪਣੀ ਸ਼ੁਰੂਆਤ ਹੈ ਬੇਸ਼ੱਕ ਬੜੇ ਧੀਮੇ ਸੁਰ ਦੇ ਵਿੱਚ ਕੀਤੀ ਸੀ, ਪਰ ਅੱਜ ਉੱਥੇ ਪਰਿਸਥਿਤੀਆਂ ਜਿਹੜੀਆਂ ਨੇ ਉਹ congress ਪਾਰਟੀ ਨੇ ਇੱਕ ਮੁਕਾਬਲੇ ਨੂੰ ਤਿਕੋਣਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਜੀ
ਹਾਲਾਂਕਿ ਸੀਟ ਭਾਵੇਂ ਉਹਨਾਂ ਨੂੰ ਇੱਕ ਵੀ ਆਵੇ ਜਾਂ ਦੋ ਵੀ ਆਉਣ ਜਾਂ ਕੋਈ ਵੀ ਨਾ ਆਵੇ, ਪਰ ਉਹ ਮੁਕਾਬਲਾ ਬੜਾ ਦਿਲਚਸਪ ਬਣਾ ਰਹੇ ਨੇ, ਕਿਉਂਕਿ congress ਪਾਰਟੀ ਵਾਲਿਆਂ ਨੇ ਆਪਣੇ ਜਿਹੜੇ ਉਮੀਦਵਾਰ ਹੈ ਉਹ ਖੜੇ ਕੀਤੇ ਨੇ ਜਿਹੜੇ ਕਿ ਉਹਨਾਂ ਦੇ ਵੱਡੇ ਚਿਹਰੇ ਨੇ, ਜਿਵੇਂ ਦਵਿੰਦਰ ਯਾਦਵ ਹੈ, ਅਲਕਾ ਲਾਂਬਾ ਹੈ, ਉਹਨਾਂ ਦੇ ਕੁਝ ਹੋਰ ਕੈਂਡੀਡੇਟਸ ਨੇ, ਉਹਨਾਂ ਨੂੰ ਜਿਹੜੇ ਲੋਕਾਂ ਦੇ ਵਿੱਚ ਜਿਨ੍ਹਾਂ ਦਾ ਬਹੁਤ ਉਹਨਾਂ ਦੀ ਜੜ੍ਹਾਂ ਜਿਹੜੀਆਂ ਨੇ ਬਹੁਤ ਦੂਰ ਤੱਕ ਨੇ, ਉਹ ਵੀ ਆਪਣਾ ਯਤਨ ਕਰ ਰਹੇ ਨੇ।
ਅੱਛਾ ਜੀ, ਪ੍ਰਚਲਿਤ ਨੇ ਆ।
ਪਰ ਅਸਲ ਮੁਕਾਬਲਾ ਜਿਹੜਾ ਆ ਉੱਥੇ bjp ਦਾ ਆ ਔਰ aam aadmi ਪਾਰਟੀ ਦਾ।
ਅੱਛਾ ਜੋਸ਼ੀ ਸਾਹਿਬ, ਇੱਥੇ ਵੀ ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਵੀ ਉੱਥੇ ਮੁੱਖ ਮੁਕਾਬਲਾ ਜਿਹੜਾ ਉਹ ਭਾਜਪਾ ਦਾ, bjp ਦਾ ਤੇ aam aadmi ਪਾਰਟੀ ਦਾ। ਹੁਣ ਭਾਜਪਾ, ਜਿੱਦਾਂ ਆਪਾਂ ਜ਼ਿਕਰ ਵੀ ਕੀਤਾ ਵੀ ਰਿਉੜੀਆਂ ਦਾ ਆਪਾਂ ਜ਼ਿਕਰ ਕੀਤਾ, ਭਾਜਪਾ ਵਾਲੇ ਪਹਿਲਾਂ ਕੰਡੈਮ ਕਰਦੇ ਹੁੰਦੇ ਸੀਗੇ, ਭੰਡਦੇ ਹੁੰਦੇ ਸੀਗੇ ਵੀ ਦੇਖੋ ਇਹ ਖਜ਼ਾਨੇ ਨੂੰ ਜਿਹੜਾ ਖੋਰਾ ਲਾ ਰਹੇ ਆ, ਤੜਾ ਧੜ ਫ੍ਰੀ, ਆ ਵੀ ਲੈ ਜਾਓ, ਆ ਵੀ ਲੈ ਜਾਓ, ਆ ਵੀ ਲੈ ਜਾਓ।
ਜੀ।
ਪਰ ਹੁਣ ਭਾਜਪਾ ਦਾ ਜਿਹੜਾ ਮੈਨੀਫੈਸਟੋ ਆ, ਅਰਵਿੰਦ kejariwal ਕਹਿੰਦੇ ਆ ਵੀ ਇਹ ਸਾਡੇ ਮੈਨੀਫੈਸਟੋ ਨੂੰ ਇਹਨਾਂ ਨੇ ਕੱਟ ਕਾਪੀ ਪੇਸਟ ਕੀਤਾ ਤੇ ਹੁਣ ਉਹ ਗੱਲਾਂ ਕਰ ਰਹੇ ਆ। ਤੇ ਉਹ ਕਹਿੰਦੇ ਵੀ ਜਦੋਂ ਜੇ ਤੁਸੀਂ ਸਾਰੀਆਂ ਫੈਸਿਲਿਟੀਆਂ ਹੀ ਸਾਡੇ ਵਾਲੀਆਂ ਦੇਣੀਆਂ ਤੇ ਫਿਰ ਮੁਕਾਬਲਾ ਕਾਹਦਾ?
ਦੇਖੋ, aam aadmi ਪਾਰਟੀ ਦੀ ਇਹ ਗੱਲ ਤਾਂ ਸਹੀ ਹੈ ਕਿ ਜਿਸ ਗੱਲਾਂ ਨੂੰ ਲੈ ਕੇ aam aadmi ਪਾਰਟੀ ਨੇ ਆਪਣਾ ਵਚਨ ਪੱਤਰ ਜਿਹੜਾ ਆ ਉਹ ਪੇਸ਼ ਕੀਤਾ ਸੀ ਲੋਕਾਂ ਦੇ ਸਾਹਮਣੇ, ਲੋਕਾਂ ਨੇ ਉਹਨੂੰ ਸਵੀਕਾਰ ਕੀਤਾ।
ਵਿਰੋਧੀ ਧਿਰ ਵਜੋਂ congress ਹੈ ਚਾਹੇ bjp ਆ, ਸੁਭਾਵਿਕ ਰੂਪ ਦੇ ਵਿੱਚ ਉਹ ਉਹਨੂੰ ਕ੍ਰਿਟਿਸਾਈਜ਼ ਕਰਨਾ ਬਣਦਾ। ਪਰ ਹੁਣ ਗੱਲ ਇਹ ਹੈ ਕਿ ਕ੍ਰਿਟਿਸਾਈਜ਼ ਕਰਨ ਤੇ ਜਾਂ ਤਾਂ ਉਹ ਕਾਇਮ ਰਹਿੰਦੇ, ਪਰ ਉਹਨਾਂ ਨੇ ਕੀ ਕੀਤਾ, ਉਹੀ ਰੇਵੜੀਆਂ ਇੱਕ ਅਲੱਗ ਉਹਨਾਂ ਤੇ ਰੈਪਰ ਚੜਾ ਕੇ ਉਹਨਾਂ ਨੂੰ ਪੇਸ਼ ਕਰਨ ਦਾ ਯਤਨ ਕੀਤਾ। ਰੇਵੜੀਆਂ ਵਿੱਚ ਉਹੀ ਨੇ, ਰੇਵੜੀਆਂ ਜਿਹੜੀਆਂ aam aadmi ਪਾਰਟੀ ਦੇ ਰਹੇ ਆ, bjp ਵਾਲੇ ਵੀ ਉਹੀ ਆ, congress ਵਾਲੇ ਵੀ ਉਹੀ ਆ, ਲੇਕਿਨ ਉਹਦੇ ਵਿੱਚ ਇਹ ਹੈ ਕਿ ਰੈਪਰ ਥੋੜਾ ਜਿਹਾ ਨਵਾਂ ਲਗਾ ਦਿੱਤਾ, ਆਪੋ ਆਪਣੀ ਕੰਪਨੀ ਦਾ ਮਾਰਕਾ ਲਗਾ ਦਿੱਤਾ, ਜਿਹਦੇ ਨਾਲ ਲੋਕਾਂ ਨੂੰ ਇਹ ਲੱਗੇ ਕਿ ਅਸੀਂ ਉਹਨਾਂ ਤੋਂ ਵੱਖਰੇ ਹਾਂ।
ਹੂੰ ਹਾਂ, ਰੈਪਰ ਆਪੋ ਆਪਣੀ ਕੰਪਨੀ ਦਾ ਮਾਰਕਾ ਲਾਤਾ ਉਹਨਾਂ ਨੂੰ। ਬਿਲਕੁਲ।
ਵੱਖਰਾ ਕੋਈ ਨਹੀਂ ਹੈ। ਰਾਜਨੀਤੀ ਬੜੀ ਦਿਲਚਸਪ ਹੁੰਦੀ ਜਾ ਰਹੀ ਹੈ। ਅਸੀਂ ਜਿਨ੍ਹਾਂ ਚੀਜ਼ਾਂ ਨੂੰ
ਅੱਛਾ, ਦਿਲਚਸਪ ਵੀ ਹੁੰਦੀ ਜਾ ਰਹੀ ਪ੍ਰੋਫੈਸਰ, ਨਿਘਾਰ ਵੱਲ ਵੀ ਜਾ ਰਹੀ ਆ।
ਦੇਖੋ ਸੁਭਾਵਿਕ ਰੂਪ ਵਿੱਚ ਅਸੀਂ
ਮਤਲਬ ਬਿਆਨ ਵੀ ਦੇਖੋ ਨਾ ਤੁਸੀਂ ਕਿੱਦਾਂ ਕਿੱਦਾਂ ਦੇ ਆਉਂਦੇ ਆ, ਮਤਲਬ ਵੀ ਬਿਲੋ ਦਾ ਬੈਲਟ ਜਿਹਨੂੰ ਆਪਾਂ ਕਹਿੰਦੇ ਆ ਅੰਗਰੇਜ਼ੀ ਦਾ ਸ਼ਬਦ ਆ, ਉਦਾਂ ਦੇ ਬਿਆਨ ਵੀ।
ਦੇਖੋ ਜੀ, ਸ਼ਬਦਾਵਲੀ ਦਾ ਤਾਂ ਹੁਣ ਤੁਸੀਂ ਮਤਲਬ ਮੇਰਾ ਖਿਆਲ ਹੈ ਕਿ ਲੋਕਾਂ ਨੇ ਚਰਚਾ ਹੀ ਕਰਨੀ ਛੱਡ ਦਿੱਤੀ ਹੈ ਕਿ ਹਰ ਪਾਰਟੀ ਦੇ ਵੱਲੋਂ ਕੋਈ ਇਹੋ ਜਿਹੇ ਭਾਸ਼ਾ ਦੀ ਸ਼ਬਦਾਵਲੀ ਜਿਹੜੀ ਵਰਤੋਂ ਗਈ ਹੈ, ਵਰਤੋਂ ਕੀਤੀ ਗਈ ਹੈ, ਉਹ ਨਿੰਦਾਜਨਕ ਹੈ, ਨਿੰਦਾ ਨਿੰਦਣਯੋਗ ਹੈ। ਪਰ ਪਾਰਟੀ ਹੁਣ ਕੋਈ ਵੀ ਇਸ ਤੋਂ ਪਰੇ ਨਹੀਂ ਰਹੀ, ਕੋਈ ਵੀ ਇਹ ਸਿਧਾਂਤਕ ਰੂਪ ਵਿੱਚ ਨਹੀਂ ਕਹਿ ਸਕਦੀ ਕਿ ਸਾਡੀ ਪਾਰਟੀ ਜਿਹੜੀ ਆ ਕਿਸੇ ਦੂਸਰੀ ਪਾਰਟੀ ਨਾਲੋਂ ਵੱਖ ਹੈ, ਚਾਹੇ ਉਹ bjp ਵੀ ਹੋਵੇ। ਜਿਹੜੀ ਡਿਫਰੈਂਸ ਵਿਦ ਪਾਰਟੀ ਚੱਲਦੀ ਸੀ, ਇਹ ਉਹ ਕਹਿੰਦੀ ਸੀ ਕਿ ਅਸੀਂ ਬਾਕੀਆਂ ਨਾਲੋਂ ਵੱਖਰੇ ਆ, ਉਹ ਪਾਰਟੀ ਬਿਲਕੁਲ ਉਸੇ ਤਰ੍ਹਾਂ ਆ। aam aadmi ਪਾਰਟੀ ਜਿਹੜੀ ਇੱਕ ਅੰਦੋਲਨ ਦੇ ਵਿੱਚੋਂ ਉੱਭਰੀ ਪਾਰਟੀ ਸੀ, ਅੱਜ ਉਹ ਵੀ ਬਾਕੀਆਂ ਵਾਂਗੂ ਕਰ ਰਹੀ ਆ। congress ਤਾਂ ਖੈਰ ਪੁਰਾਣੀ ਪਾਰਟੀ ਆ, ਉਹਦੇ ਤੇ ਤਾਂ ਪਹਿਲਾਂ ਹੀ ਇਹ ਇਲਜ਼ਾਮ ਲੱਗਦੇ ਰਹੇ ਆ। ਹੁਣ ਭਾਸ਼ਾ ਵਾਲੀ ਗੱਲ, ਮਰਿਆਦਾ ਵਾਲੀ ਗੱਲ, ਸਿਧਾਂਤਾਂ ਵਾਲੀ ਗੱਲ ਜਿਹੜੀ ਆ, ਉਹ ਹੁਣ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਪਾਰਟੀ ਇਹ ਦਾਅਵਾ ਕਰ ਸਕੇ। ਹਾਲਾਂਕਿ ਉਹਨਾਂ ਨੇ ਦਿਖਾਵਾ ਕਰਨਾ ਹੁੰਦਾ, ਦਿਖਾਵਾ ਹਰ ਪਾਰਟੀ ਕਰਦੀ ਹੈ। ਇਸ ਕਰਕੇ ਜਿਹੜੀ delhi ਦੀ ਸਥਿਤੀ ਜਿਸ ਤਰ੍ਹਾਂ ਤੁਸੀਂ ਪੁੱਛੀ ਆ, ਇਸ ਵੇਲੇ ਤਿੰਨ ਚਾਰ ਸਥਿਤੀਆਂ ਜਿਹੜੀਆਂ ਨੇ ਉਹ ਉੱਭਰ ਕੇ ਸਾਹਮਣੇ ਆਉਂਦੀਆਂ। ਪਹਿਲੀ ਸਥਿਤੀ ਇਹ ਆ ਕਿ aam aadmi ਪਾਰਟੀ ਜਿਹੜੀ ਆ ਉਹ ਪਾਵਰ ਦੇ ਵਿੱਚ ਆ ਜਾਵੇ, ਚਾਹੇ ਉਹ ਸਿੰਪਲ ਮੈਜੋਰਟੀ ਲੈ ਜਾਵੇ, ਸੀਟਾਂ ਉਹਨਾਂ ਦੀਆਂ ਜ਼ਰੂਰ ਅੱਗੇ ਨਾਲੋਂ ਘਟਣਗੀਆਂ, ਜਿਹੜੇ ਕਿ ਆਮ ਲੋਕ ਜਿਹੜੇ ਨੇ ਉਹ ਇਸ ਗੱਲ ਨੂੰ
ਜੀ, ਅੱਛਾ ਜੀ। ਪਹਿਲਾਂ ਪ੍ਰੋਫੈਸਰ ਸਤਾਹਠ ਸੀ ਮੇਰਾ ਖਿਆਲ ਜਦੋਂ ਫੁੱਲ ਮੈਜੋਰਟੀ ਚ ਆਏ, ਫਿਰ ਬਾਹਠ ਸੀਗੀਆਂ, ਫਿਰ ਬਾਹਠ ਸੀ।
ਬਾਹਠ ਬਾਹਠ ਸੀ, ਹਾਂ, ਪਹਿਲਾਂ ਸਤਾਹਠ ਫਿਰ ਬਾਹਠ, ਤੇ ਹੁਣ ਇੰਨੀ ਚੁਰੰਜਾ ਪਰਸੈਂਟ ਦੇ ਕਰੀਬ ਉਹਨਾਂ ਨੂੰ ਵੋਟਾਂ ਮਿਲੀਆਂ ਸੀ ਉਸ ਵੇਲੇ। ਮੈਨੂੰ ਲੱਗਦਾ ਨਹੀਂ ਕਿ ਇਸ ਵੇਲੇ ਸਥਿਤੀ ਇਹੋ ਜਿਹੀ ਹੈ ਕਿ ਉਹ ਚੁਰੰਜਾ ਪਰਸੈਂਟ ਵੋਟ ਜਿਹੜੀ ਆ ਉਹ ਲਿਜਾ ਸਕਣ। ਦੂਸਰੇ ਨੰਬਰ ਤੇ bjp ਜਿਹੜੀ ਕਿ ਤਕਰੀਬਨ ਅਠੱਤੀ ਪਰਸੈਂਟ ਵੋਟਾਂ ਲੈ ਕੇ ਗਈ ਸੀ ਔਰ ਉਹਨਾਂ ਨੂੰ ਅੱਠ ਸੀਟਾਂ ਸ਼ਾਇਦ ਮਿਲੀਆਂ ਸੀ, congress ਤਾਂ ਜ਼ੀਰੋ ਸੀ ਜਿਹਨੂੰ ਤਕਰੀਬਨ ਚਾਰ ਪਰਸੈਂਟ ਵੋਟਾਂ ਮਿਲੀਆਂ ਸੀ। ਇਸ ਵੇਲੇ ਜਿਹੜੀਆਂ ਸਥਿਤੀਆਂ ਉੱਭਰ ਕੇ ਆ ਰਹੀਆਂ ਕਿ ਜਾਂ ਤਾਂ aam aadmi ਪਾਰਟੀ ਮੈਜੋਰਟੀ ਲੈ ਜਾਵੇ ਜਾਂ ਲੈ ਜਾਵੇ bjp, ਤੇ ਜਾਂ ਫਿਰ ਅਸੈਂਬਲੀ ਜਿਹੜੀ ਹੈ ਉਹ ਹੰਗ ਅਸੈਂਬਲੀ ਆਵੇ।
ਹਾਂ ਸਰ,
ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਜੇ ਤਾਂ ਦੋਨਾਂ ਵਿੱਚੋਂ ਕਿਸੇ ਇੱਕ ਨੂੰ ਬਹੁਮਤ ਮਿਲ ਜਾਵੇ ਫਿਰ ਤਾਂ ਕੋਈ ਸਮੱਸਿਆ ਨਹੀਂ ਆਏਗੀ।
ਲੇਕਿਨ ਜੇ congress ਦੋ, ਚਾਰ, ਪੰਜ ਸੀਟਾਂ ਲੈ ਗਈ ਤੇ ਉਧਰ bjp ਤੇ aam aadmi ਪਾਰਟੀ ਜਿਹੜੀ ਮੁਕਾਬਲੇ ਦੇ ਵਿੱਚ ਰਹੀ, ਤਾਂ ਫਿਰ ਬੈਨੀਫਿਟ ਜਿਹੜਾ ਉਹ bjp ਨੂੰ ਮਿਲੇਗਾ।
ਅੱਛਾ ਪ੍ਰੋਫੈਸਰ, punjab ਦੇ ਨਾ ਇਸ ਵਕਤ ਲਗਭਗ ਸਾਰੇ ਐਮਐਲਏ delhi 'ਚ ਆ।
ਹਾਂਜੀ,
ਚਲੋ ਕਿਉਂਕਿ ਪਾਰਟੀ ਇਲੈਕਸ਼ਨ ਹੈ, ਬਾਕੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਵੀ ਨੁਮਾਇੰਦੇ ਉੱਥੇ ਹੋਣਗੇ, ਪਰ ਭਗਵੰਤ ਮਾਨ ਦੇ ਕਿਰਦਾਰ ਨੂੰ ਕਿਵੇਂ ਦੇਖਦੇ ਹੋ ਵੀ ਭਗਵੰਤ ਮਾਨ ਇਸ ਵੇਲੇ aam aadmi ਪਾਰਟੀ ਦੇ ਕੋਲ ਇੱਕੋ ਇੱਕ ਸਟਾਰ ਕੰਪੇਨਰ ਹੈ, ਲੋਕਾਂ ਦੇ ਵਿੱਚ ਦੱਸਣ ਨੂੰ ਵੀ ਸਾਡਾ ਇਕਲੌਤਾ ਮੁੱਖ ਮੰਤਰੀ ਜਿਹੜਾ ਫੁੱਲ ਫਲੈਜ ਸਟੇਟ ਨੂੰ ਗਵਰਨ ਕਰ ਰਿਹਾ ਉਹ ਭਗਵੰਤ ਮਾਨ ਹੈ। ਭਗਵੰਤ ਮਾਨ ਰੋਡ ਸ਼ੋਅ ਕਰਦੇ ਆ, ਰਸ਼ ਵੀ ਪੂਰਾ ਖਿੱਚ ਲੈਂਦੇ ਆ। ਭਗਵੰਤ ਮਾਨ ਦਾ ਜਾਦੂ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ punjab 'ਚ ਚੱਲਿਆ ਸੀ, ਕੀ ਦੋ ਹਜ਼ਾਰ ਪੱਚੀ 'ਚ delhi ਚੱਲਦਾ ਤੁਹਾਨੂੰ ਦਿਖਾਈ ਦਿੰਦਾ ਜੀ?
ਦੇਖੋ, ਭਗਵੰਤ ਮਾਨ ਇੱਕ ਸਟਾਰ ਕੰਪੇਨਰ ਹੈ aam aadmi ਪਾਰਟੀ ਦਾ।
ਜੀ।
kejariwal ਤੋਂ ਬਾਅਦ ਅਗਰ ਕੋਈ ਭੀੜ ਖਿੱਚਣ ਦੇ ਯੋਗ ਹੈ ਤਾਂ ਮੈਨੂੰ ਇਹ ਲੱਗਦਾ ਕਿ ਇਸ ਉੱਤੇ ਕੋਈ ਮਤਲਬ ਡਾਊਟ ਨਹੀਂ ਕੀਤਾ ਜਾ ਸਕਦਾ ਕਿ ਭਗਵੰਤ ਮਾਨ ਇੱਕ ਸਟਾਰ ਕੰਪੇਨਰ ਹੈ ਔਰ ਔਰ ਭੀੜ ਨੂੰ ਇਕੱਠਾ ਕਰਨ ਦੀ ਸਮਰੱਥਾ ਰੱਖਦੇ ਨੇ।
ਹੂੰ ਸਟਾਰ ਪੁਲਰ ਹੈਗੇ ਆ, ਬਿਲਕੁਲ।
ਪਰ ਮੈਨੂੰ ਲੱਗਦਾ ਹੈ ਇਸ ਵੇਲੇ ਕਿ ਜਦੋਂ ਤੋਂ ਇਹ ਸ਼ਰਾਬ ਕਾਂਡ ਦੇ ਕਾਰਨ ਇਹਨਾਂ ਸਾਰੇ ਲੀਡਰਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ, ਅਰਵਿੰਦ kejariwal ਗਏ, ਮਨੀਸ਼ ਸਿਸੋਦੀਆ ਗਏ, ਉਹਨਾਂ ਦੀ ਕੈਬਨਿਟ ਦੇ ਦੂਸਰੇ ਮਿਨਿਸਟਰ ਗਏ, jatinder ਜੈਨ ਗਏ, ਸੰਜੇ ਸਿੰਘ ਗਏ।
ਹੂੰ ਜੀ। surinder ਜੈਨ ਗਏ, ਹਾਂ, ਸੰਜੇ ਸਿੰਘ ਗਏ, ਤਕਰੀਬਨ ਕੈਬਨਿਟ ਗਈ
ਇਸ ਤੋਂ ਬਾਅਦ ਸੰਜੇ ਆਪਣੀ ਜਿਹੜੀ aam aadmi ਪਾਰਟੀ ਦੀ ਟੌਪ ਲੀਡਰਸ਼ਿਪ ਜਿਹੜੀ ਆ, ਉਹ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਇੱਕ ਕੁਐਸਚਨ ਮਾਰਕ ਤਾਂ ਲੱਗਾ ਉਹਨਾਂ ਦੇ ਉੱਤੇ, ਔਰ bjp ਨੇ ਕੋਈ ਕੋਰ ਕਸਰ ਨਹੀਂ ਛੱਡੀ।
ਜੀ। ਹੂੰ ਹੂੰ
ਔਰ congress ਜਿਹੜੀ ਹੈ ਉਸ ਨੇ ਤਾਂ ਸ਼ਰਾਬ ਦੀ ਕਾਂਡ ਦੀ ਸ਼ਿਕਾਇਤ ਕੀਤੀ ਸੀ ਬਾਅਦ ਦੇ ਵਿੱਚ, ਹਾਲਾਂਕਿ ਇਹਨਾਂ ਦੋਨਾਂ ਦਾ ਗਠਬੰਧਨ ਹੋ ਗਿਆ, ਔਰ ਪਰ ਇਹਦੀ ਮੁੱਢਲੀ ਜਿਹੜੀ ਕਾਰਵਾਈ ਹੈ ਉਹ ਤਾਂ congress ਨੇ ਸ਼ੁਰੂ ਕੀਤੀ ਸੀ।
ਹੂੰ india ਗੱਠਜੋੜ 'ਚ ਇਕੱਠੇ ਹੋ ਗਏ, ਬਿਲਕੁਲ। ਹਾਂ ਬਿਲਕੁਲ।
ਪਰ ਇਸ ਵੇਲੇ bjp ਜਿਹੜੀ ਹੈ ਉਹ ਇਹਨਾਂ ਦੀ ਇਹਨਾਂ ਨੂੰ ਇੱਕ ਭ੍ਰਸ਼ਟਾਚਾਰ ਦੇ ਤੌਰ ਤੇ, ਆਰੋਪੀਆਂ ਦੇ ਤੌਰ ਤੇ, ਨਿਕੰਮਿਆਂ ਦੇ ਤੌਰ ਤੇ, ਔਰ ਜਿਹੜੇ ਭ੍ਰਸ਼ਟਾਚਾਰ ਸ਼ੀਸ਼ ਮਹਿਲ ਦਾ ਜ਼ਿਕਰ ਕਰਦੇ ਆ ਉਸ ਦੇ ਤੌਰ ਤੇ, ਜਾਂ ਜਿਹੜੀਆਂ ਇਹ ਲਾਲ ਪੀਲੀਆਂ ਬੱਤੀਆਂ ਦੇ ਨਾਲ ਗੱਡੀਆਂ ਲਈ ਫਿਰਦੇ ਆ। ਉਦੋਂ kejariwal ਸਾਹਿਬ ਕਹਿੰਦੇ ਸੀ ਕਿ ਮੇਰੇ ਕੋਲ ਇੱਕ ਨੀਲੇ ਰੰਗ ਦੀ ਵਰਨਾ ਆ, ਮੈਂ ਤਾਂ ਇਹਦੇ ਵਿੱਚ ਹੀ ਜਾਵਾਂਗਾ, ਵੈਗਨਾਰ, ਤੇ ਮੈਂ ਇਹਦੇ ਵਿੱਚ ਇਹਦੇ ਵਿੱਚ ਹੀ ਜਾਵਾਂਗਾ, ਕੋਈ ਸਿਕਿਉਰਿਟੀ ਨਹੀਂ ਲਊਂਗਾ, ਕੋਈ ਬੰਗਲਾ ਨਹੀਂ ਲਊਂਗਾ।
ਵੈਗਨਾਰ।
ਲੇਕਿਨ ਸਾਰੀਆਂ ਚੀਜ਼ਾਂ ਉਹਨਾਂ ਨੇ ਲਈਆਂ, ਉਹਨਾਂ ਨੇ ਸਾਰੀਆਂ ਚੀਜ਼, ਕੋਈ ਕੋਈ ਚੀਜ਼ ਛੱਡੀ ਨਹੀਂ।
ਹੂੰ ਨਹੀਂ, ਉਹਦਾ ਹਵਾਲਾ ਉਹ ਦਿੰਦੇ ਨਾ, ਕਹਿੰਦੇ ਵੀ ਪ੍ਰੋਟੋਕਾਲ ਹੈ ਜੀ, ਸੀਐਮ ਹੈ।
ਪ੍ਰੋਟੋਕਾਲ ਪ੍ਰੋਟੋਕਾਲ ਬਿਲਕੁਲ ਪ੍ਰੋਟੋਕਾਲ, ਲੇਕਿਨ ਇਹ ਤਾਂ ਉਹਨਾਂ ਨੂੰ ਪਹਿਲਾਂ ਵੀ ਪਤਾ ਸੀ ਕਿ ਪ੍ਰੋਟੋਕਾਲ ਦੇ ਮੁਤਾਬਕ ਇਹ ਮਿਲਣੀਆਂ ਹੀ ਆ। ਇਸ ਤਰ੍ਹਾਂ ਭਗਵੰਤ ਮਾਨ ਨੂੰ ਵੀ ਪ੍ਰੋਟੋਕਾਲ ਦੇ ਮੁਤਾਬਕ ਗੱਡੀਆਂ ਜਿਹੜੀਆਂ ਨੇ ਉਹ ਪਿਛਲੇ ਚੀਫ ਮਿਨਿਸਟਰ ਨਾਲੋਂ ਜ਼ਿਆਦਾ ਮਿਲੀਆਂ ਆ, ਜਦ ਕਿ ਗੱਲਾਂ ਇਹ ਆਮ ਲੋਕਾਂ ਦੀਆਂ ਕਰਦੇ ਸੀ। ਇਹ ਗੱਲਾਂ ਦਾ ਅਸਰ ਜਿਹੜਾ ਆ ਉਹ delhi ਦੇ ਵਿੱਚ ਪੈ ਰਿਹਾ।
ਅੱਛਾ ਜੀ,
ਲੇਕਿਨ delhi ਦੇ ਵਿੱਚ ਇਹ ਹੈ ਕਿ ਅਜੇ ਵੀ ਅੱਜ ਦੀ ਸਥਿਤੀ ਜਿਹੜੀ ਆ ਉਹ ਮੈਨੂੰ ਇਸ ਤਰ੍ਹਾਂ ਲੱਗਦੀ ਹੈ ਕਿ aam aadmi ਪਾਰਟੀ ਨੂੰ ਅਜੇ ਵੀ ਐਜ ਹੈ, ਔਰ bjp ਜਿਹੜੀ ਹੈ ਉਹਦੇ ਨਾਲ ਕਦਮ ਦਰ ਕਦਮ ਚੱਲ ਰਹੀ ਹੈ, ਔਰ ਹੈਰਾਨੀ ਨਹੀਂ ਹੋਏਗੀ ਅਗਰ ਜਿਹੜੀ bjp ਹੈ ਠਿੱਬੀ ਲਾਉਣ ਦੇ ਵਿੱਚ ਕਾਮਯਾਬ ਹੋ ਜਾਵੇ aam aadmi ਪਾਰਟੀ ਨੂੰ।
ਓਕੇ, ਅੱਛਾ ਜੀ, ਅੱਛਾ
ਲੇਕਿਨ ਐਜ ਜਿਹੜਾ ਆ ਉਹ ਅੱਜ ਵੀ aam aadmi ਪਾਰਟੀ।
ਅੱਛਾ ਇੱਕ ਸਵਾਲ ਨਾ ਹੋਰ ਨੁਕਤੇ ਤੇ ਆਪਾਂ ਚਰਚਾ ਕਰਦੇ ਹਾਂ ਪ੍ਰੋਫੈਸਰ, congress ਅਗਰ ਫਿਰ ਹਾਸ਼ੀਏ ਤੇ ਰਹਿੰਦੀ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਚਾਰ ਪਰਸੈਂਟ ਸੀ ਪਿਛਲੀ ਵਾਰੀ, ਫਿਰ congress ਦੀਆਂ ਉਹ ਭਾਰਤ ਜੋੜੋ ਯਾਤਰਾ, ਭਾਰਤ ਨਿਆਂ ਯਾਤਰਾ, india ਗੱਠਜੋੜ ਤੇ ਇਹ ਸਾਰਾ ਕੁਝ ਫਿਰ ਵਿਧਾਨ ਸਭਾ ਦੇ ਵਿੱਚ ਕੰਮ ਨਹੀਂ ਕਰਦਾ। ਪ੍ਰੋਫੈਸਰ ਸਾਹਿਬ, ਇੱਥੇ ਫਿਰ ਕੀ ਕਮੀ ਲੱਗਦੀ ਹੈ ਤੇ ਕੀ ਲੱਗਦਾ ਵੀ ਦੂਜੀਆਂ ਪਾਰਟੀਆਂ ਦੀ ਸਟ੍ਰੈਟਜੀ ਜਿਹੜੀ ਆ ਉਹ ਇੰਨੀ ਵਧੀਆ ਵੀ ਇੰਨਾ ਕੁਝ ਕਰਨ ਦੇ ਬਾਅਦ ਵੀ congress, ਕਿਉਂਕਿ ਇੱਕ ਗੱਲ ਹੋਰ ਹੈ ਇਹਦੇ ਨਾਲ ਹੀ ਮੈਂ ਜੋੜ ਦੇਵਾਂ, congress ਦੇ ਕੁਝ ਲੀਡਰ ਇਸ ਗੱਲ ਤੋਂ ਵੀ ਖਫਾ ਹੈ ਕਿ ਜੇ ਮੈਨੀਫੈਸਟੋ ਦੀ ਚਰਚਾ ਹੁੰਦੀ ਹੈ, aam aadmi ਦੀ ਹੁੰਦੀ ਹੈ, ਭਾਜਪਾ ਦੀ ਹੁੰਦੀ, ਸਾਡੇ ਮੈਨੀਫੈਸਟੋ ਦੀ ਚਰਚਾ ਵੀ ਨਹੀਂ ਹੋ ਰਹੀ, ਜਦ ਕਿ ਉਹ ਕਹਿੰਦੇ ਵੀ ਥਾਲ ਅਸੀਂ ਵੀ ਰਿਉੜੀਆਂ ਦਾ ਪੂਰਾ ਸਜਾਇਆ ਹੋਇਆ।
ਦੇਖੋ, ਗੱਲ ਤੁਹਾਡੀ ਸੰਦੀਪ ਜੀ ਬਿਲਕੁਲ ਠੀਕ ਹੈ। ਇਹ ਇੱਕ ਆਮ ਸਰਵਵਿਦਤ ਗੱਲ ਹੈ ਕਿ ਜਿਹੜੀ congress ਪਾਰਟੀ ਅੱਜ ਜਿਸ ਵਿਰੋਧੀ ਦਲ ਦੇ ਨਾਲ ਮਿਲ ਕੇ ਗਠਬੰਧਨ, india ਗਠਬੰਧਨ ਤਿਆਰ ਕਰ ਰਹੀ ਆ, ਉਹਨਾਂ ਵਿੱਚੋਂ ਬਹੁਤਿਆਂ ਨੇ congress ਦੀ ਜ਼ਮੀਨ ਹੀ ਖੋਹੀ ਹੈ।
ਹੂੰ
ਚਾਹੇ ਉਹ ਸਮਾਜਵਾਦੀ ਪਾਰਟੀ ਲੈ ਲਓ, ਚਾਹੇ ਤ੍ਰਿਣਮੂਲ congress ਲੈ ਲਓ, ਚਾਹੇ ਦੂਸਰੀਆਂ ਖੇਤਰੀ ਪਾਰਟੀਆਂ ਲੈ ਲਓ, ਉਹ congress, Aam Aadmi party even Punjab ਦੇ ਵਿੱਚ ਲੈ ਲਓ, ਚਾਹੇ delhi 'ਚ ਲੈ ਲਓ, ਉਹ ਕਿਹਦੀਆਂ ਵੋਟਾਂ ਲੈ ਕੇ ਉਹਨਾਂ ਨੇ ਸੁਪਰਮੇਸੀ ਕਾਇਮ ਕੀਤੀ ਆ? ਉਹ congress ਦੀਆਂ ਵੋਟਾਂ ਲੈ ਕੇ ਹੀ। ਅੱਜ congress ਨੂੰ ਮਜਬੂਰੀ ਬਸ ਉਹਨਾਂ ਹੀ ਲੋਕਾਂ ਦੇ ਨਾਲ ਗਠਬੰਧਨ ਕਰਨਾ ਪੈ ਰਿਹਾ। ਹੁਣ ਜਿੱਥੋਂ ਤੱਕ delhi ਦੀ ਗੱਲ ਹੈ, delhi ਦੇ ਵਿੱਚ ਵੀ ਦੋ ਹਜ਼ਾਰ ਤੇਰਾਂ ਕਿਹੜੀ ਇਲੈਕਸ਼ਨ ਜਿਸ ਵੇਲੇ ਪਹਿਲੀ ਵਾਰੀ ਇਹ ਮੈਜੋਰਟੀ ਨਹੀਂ ਸੀ ਪ੍ਰਾਪਤ ਕਰ ਸਕੇ ਤੇਰਾਂ ਦੀਆਂ, ਉਸ ਤੋਂ ਪਹਿਲਾਂ congress ਹੀ ਪੰਦਰਾਂ ਸਾਲ ਰਾਜ, ਸ਼ੀਲਾ ਦੀਕਸ਼ਿਤ ਨੇ ਰਾਜ।
ਤੇਰਾਂ ਦੀਆਂ ਚੋਣਾਂ ਸੀ। ਹਾਂ, ਸ਼ੀਲਾ ਦੀਕਸ਼ਿਤ ਮੁੱਖ ਮੰਤਰੀ ਰਹੇ, ਬਿਲਕੁਲ।
ਹੁਣ congress ਦੀਆਂ ਵੋਟਾਂ ਲੈ ਕੇ ਜਿੱਥੇ congress ਬਿਆਲੀ, ਅਠਤਾਲੀ, ਚੁਰੰਜਾ ਪਰਸੈਂਟ ਵੋਟਾਂ ਲੈਂਦੀ ਸੀ, ਉੱਥੇ congress ਅੱਜ ਚਾਰ ਪਰਸੈਂਟ ਵੋਟਾਂ ਤੇ ਆ ਗਈ ਆ। ਇਸ ਦਾ ਮਤਲਬ congress ਦੀਆਂ ਵੋਟਾਂ ਜਿਹੜੀਆਂ ਨੇ ਉਹ aam aadmi ਪਾਰਟੀ ਵੱਲ ਸ਼ਿਫਟ ਹੋਈਆਂ। bjp ਦਾ ਇੱਕ ਵੋਟ ਬੈਂਕ, ਪੱਕਾ ਵੋਟ ਬੈਂਕ ਹੈ, ਜਿਸ ਨੂੰ congress ਚਾਹੇ ਵੀ, aam aadmi ਪਾਰਟੀ ਚਾਹੇ ਵੀ, ਉਹ ਉਸ ਵਿੱਚ ਸੇਧ ਨਹੀਂ ਲਗਾ ਸਕਦੀ। ਉਹ ਬਹੁਤ ਪੱਕੀਆਂ ਵੋਟਾਂ ਨੇ, ਹਾਰਡਕੋਰ ਵੋਟਾਂ ਨੇ bjp ਦੀਆਂ, ਜਿੰਨੇ ਪਰਸੈਂਟ ਵੀ ਹੈ ਕਿਸੇ ਵੀ ਸਟੇਟ ਦੇ ਵਿੱਚ। ਲੇਕਿਨ ਇੱਥੇ congress ਨੂੰ ਲੱਗਦਾ ਕਿ ਅਸੀਂ aam aadmi ਪਾਰਟੀ ਦਾ ਵਿਰੋਧ ਕਰਕੇ ਆਪਣੀ ਖੋਈ ਹੋਈ ਜ਼ਮੀਨ ਨੂੰ ਕਿਸ ਤਰ੍ਹਾਂ ਵਾਪਸ ਕਰੀਏ। ਅਗਰ ਉਹ ਕੁਝ ਪਰਸੈਂਟ ਵੀ ਵੋਟਾਂ ਲੈਣ 'ਚ ਕਾਮਯਾਬ ਹੋ ਜਾਂਦੇ ਨੇ ਤਾਂ ਇੱਥੇ kejariwal ਜਿਹੜੇ ਨੇ ਉਹ ਉਹਨਾਂ ਲਈ ਇੱਕ ਪ੍ਰਸ਼ਨ ਚਿੰਨ੍ਹ ਲੱਗਦਾ। ਹੁਣ ਤੁਸੀਂ ਕਹੋਗੇ ਕਿ congress ਜੇ ਚਾਰ ਪਰਸੈਂਟ ਤੋਂ ਲੈ ਕੇ ਬਾਰਾਂ ਪਰਸੈਂਟ ਵੀ ਵੋਟਾਂ ਲੈ ਜਾਵੇ, ਤੇਰਾਂ ਪਰਸੈਂਟ ਵੀ ਵੋਟਾਂ ਲੈ ਜਾਵੇ, ਤਾਂ ਸ਼ਾਇਦ ਉਹ ਇੱਕ ਜਾਂ ਦੋ ਸੀਟਾਂ ਲੈਣ ਦੇ ਵਿੱਚ ਕਾਮਯਾਬ ਹੋਏਗੀ। ਪਰੰਤੂ ਕੀ ਇਹ ਵੋਟਾਂ ਜਿਹੜੀਆਂ ਨੇ ਉਹ bjp ਦੀਆਂ ਲਿਜਾਏਗੀ ਕਿ aam aadmi ਪਾਰਟੀ ਦੀਆਂ ਲਿਜਾਏਗੀ? ਸੁਭਾਵਿਕ ਰੂਪ ਦੇ ਵਿੱਚ ਇਹ ਵੋਟਾਂ ਜਿਹੜੀਆਂ ਨੇ aam aadmi ਪਾਰਟੀ ਵੱਲੋਂ congress ਵੱਲ ਜਾਣਗੀਆਂ ਤੇ ਆਮ aam aadmi ਪਾਰਟੀ ਦੀ ਜਿਹੜੀ ਵੋਟ ਪਰਸੈਂਟੇਜ ਹੈ ਉਹ ਘਟੇਗੀ। ਹੁਣ ਇੱਥੇ ਸਥਿਤੀ ਇਹ ਨਿਕਲਦੀ ਹੈ ਕਿ ਅਗਰ aam aadmi ਪਾਰਟੀ ਜਿਹੜੀ ਆ ਉਹ ਚੁਰੰਜਾ ਤੋਂ ਲੈ ਕੇ ਛੇ ਪਰਸੈਂਟ ਉਹਦੀਆਂ ਵੋਟਾਂ ਘਟਦੀਆਂ ਤੇ ਉਹ ਅਠਤਾਲੀ ਸੰਤਾਲੀ ਪਰਸੈਂਟ ਤੇ ਫੇਰ ਰਹਿ ਜਾਂਦੀ ਆ। ਲੇਕਿਨ bjp ਜਿਹੜੀ ਆ ਉਹ ਅਠੱਤੀ ਹੈ, ਜੇ ਅਠੱਤੀ ਤੋਂ ਬਿਆਲੀ ਤੇ ਵੀ ਪਹੁੰਚਦੀ ਆ ਤਾਂ ਮੁਕਾਬਲਾ ਦੋਨਾਂ ਦਾ ਫਸਮਾ ਹੋ ਜਾਏਗਾ। ਇੱਕ ਇਸ ਸਥਿਤੀ ਦੇ ਵਿੱਚ ਇੱਕ ਹੋਰ ਸਥਿਤੀ ਨਿਕਲਦੀ ਆ ਸੰਦੀਪ ਜੀ, ਜਿਹੜੀ ਬੜੀ ਮੈਨੂੰ ਕਦੀ ਕਦੀ ਲੱਗਦਾ ਕਿ ਇਹ ਪ੍ਰਸਥਿਤੀ ਵੀ ਆ ਸਕਦੀ ਆ।
ਜੀ
ਲੋਕੀ ਇਹ ਕਹਿੰਦੇ ਨੇ ਕਿ ਜਿੰਨੀਆਂ ਵੀ congress ਵੋਟਾਂ ਲਿਜਾਏਗੀ ਉਹ aam aadmi ਪਾਰਟੀ ਦੀਆਂ ਲਿਜਾਏਗੀ। ਮੈਂ ਇਸ ਵਿੱਚ ਕੋਈ ਮਤਲਬ ਹੈ ਨਹੀਂ ਗੱਲ ਕਿ aam aadmi ਪਾਰਟੀ।
ਅੱਛਾ, ਪਰ ਪ੍ਰੋਫੈਸਰ, ਇੱਕ ਇੱਕ ਗੱਲ ਹੋਰ ਮੇਰੇ ਦਿਮਾਗ 'ਚ ਹੁਣੇ ਹੀ ਆ ਗਈ। ਜਦੋਂ ਕੋਈ ਚੀਜ਼ ਟਰਾਈਡ ਐਂਡ ਟੈਸਟਡ ਹੋਵੇ, ਮਤਲਬ ਉਹਦਾ ਤਜਰਬਾ ਕੀਤਾ ਹੋਵੇ ਤੇ ਤਜਰਬਾ ਸਫਲ ਹੋਵੇ, ਫੇਰ ਲੋਕੀ ਐਕਸਪੈਰੀਮੈਂਟ ਕਰਦੇ ਆ।
ਦੇਖੋ, ਲੋਕਾਂ ਦਾ ਇੱਕ ਜਿਹੜਾ ਆਮ ਇੱਕ ਧਾਰਨਾ ਆ ਕਿ ਅਸੀਂ ਆਮ ਤੌਰ ਤੇ ਇੱਕ ਵਾਰੀ ਦੋ ਵਾਰੀ ਉਹ ਕਰ ਲੈਂਦੇ ਆ, ਲੇਕਿਨ ਫੇਰ ਸਾਡਾ ਮਨ ਜਿਹੜਾ ਲਲਚਾਉਂਦਾ ਆ, ਬਦਲਦਾ ਆ ਕਿ ਅਸੀਂ ਯਾਰ ਇਹਨਾਂ ਨੂੰ ਤਾਂ ਦੇਖ ਲਿਆ, ਹੁਣ ਦੂਸਰੇ ਨੂੰ ਵੀ ਦੇਖੀਏ ਟਰਾਈ ਕਰਕੇ। ਇਹ ਜਿਹੜੀ ਸਥਿਤੀ ਆ ਨਾ, ਉਹ ਦਿੱਲੀ ਦੇ ਵਿੱਚ ਇਸ ਵੇਲੇ ਕਿਸੇ ਨਾ ਕਿਸੇ ਹੱਦ ਤੱਕ ਉਹ ਕੰਮ ਕਰ ਰਹੀ ਆ, ਚਾਹੇ ਉਹ ਅੰਦਰੂਨੀ, ਜਿਵੇਂ ਕਿ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਦੋ ਸੌ ਛਪੰਜਾ ਵਿਸਤਾਰਕ ਜਿਹੜੇ ਨੇ ਉਹ ਲੱਗੇ ਨੇ, ਉਹ ਆਰਐਸਐਸ ਦੇ ਜਿਹੜੇ ਵਰਕਰ ਨੇ ਉਹ ਮਾਮੂਲੀ ਵਰਕਰ ਨਹੀਂ ਮੰਨੇ ਜਾਂਦੇ, ਉਹ ਉਹ ਇੱਕ ਪੈਂਠ ਬਣਾਉਂਦੇ ਨੇ ਹੌਲੀ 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 ਝੁੱਗੀਆਂ ਝੌਂਪੜੀਆਂ ਵਿੱਚ ਜਾ ਕੇ। ਉਹ ਬੜੇ ਦੇਰ ਤੋਂ, ਕਈ ਮਹੀਨਿਆਂ ਤੋਂ ਕੰਮ ਕਰ ਰਹੇ ਨੇ, ਜਿਹੜੇ ਕਿ ਲਾਈਮਲਾਈਟ ਵਿੱਚ ਨਹੀਂ ਆਉਂਦੇ, ਉਹ ਚੁੱਪ ਚਪੀਤੇ ਕੰਮ ਕਰਦੇ ਨੇ। ਮੈਂ ਇੱਕ ਜ਼ਿਕਰ ਕਰ ਰਿਹਾ ਸੀ ਸਪੈਸ਼ਲ ਸਥਿਤੀ ਹੋਣ ਵਾਲੀ ਜਿਹੜੀ ਆ, ਅਗਰ ਉਹ ਹੋਵੇ ਤਾਂ ਉਹ ਇਹ ਹੈ ਕਿ ਅਗਰ congress ਜਿਹੜੀ ਹੈ ਉਹ ਸੱਤ ਅੱਠ ਪਰਸੈਂਟ ਵੋਟਾਂ ਲੈ ਜਾਂਦੀ ਆ, ਤੇ ਜਿਹੜਾ ਕਿ ਨੁਕਸਾਨ ਆਪਾਂ ਇਹ ਸੋਚਦੇ ਆ ਕਿ ਉਹ ਨੁਕਸਾਨ aam aadmi ਪਾਰਟੀ ਨੂੰ ਹੋਏਗਾ।
ਜੀ।
ਇੱਕ ਸਥਿਤੀ ਨਵੀਂ ਉੱਭਰ ਕੇ ਸਾਹਮਣੇ ਆਉਂਦੀ ਹੈ, ਜਿਹੜੀ ਕਿ ਮੈਂ ਪੰਜਾਬ ਦੇ ਵਿੱਚ ਇੱਕ ਵੇਲੇ ਸਰਕਾਰ ਬਣੀ ਸੀ ਅਕਾਲੀ ਦਲ ਦੀ, ਉਸ ਤੋਂ ਬਾਅਦ ਜਦੋਂ ਦੂਸਰੀ ਵਾਰੀ ਅਕਾਲੀ ਦਲ ਦੀ ਸਰਕਾਰ ਬਣੀ ਤਾਂ ਉਸ ਵੇਲੇ ਪੰਜਾਬ ਅਕਾਲੀ ਦਲ ਦੇ ਵਿੱਚ ਮਨਪ੍ਰੀਤ ਸਿੰਘ badal ਨੇ, ਜਿਹੜੇ ਕਿ ਉਸ ਵੇਲੇ ਦੇ ਵਿੱਤ ਮੰਤਰੀ ਸੀ, ਉਹਨਾਂ ਨੇ ਅਕਾਲੀ ਦਲ ਨੂੰ ਛੱਡ ਕੇ ਪੀਪੀਪੀ ਨਾਂ ਦੀ ਪਾਰਟੀ ਬਣਾਈ ਦੋ ਹਜ਼ਾਰ ਬਾਰਾਂ ਦੇ ਵਿੱਚ, ਬਾਰਾਂ ਬਾਰਾਂ ਦੇ ਵਿੱਚ ਉਹ ਉਹ ਇਲੈਕਸ਼ਨ ਲੜੇ, ਜਿਹਦੇ ਵਿੱਚ ਭਗਵੰਤ ਮਾਨ ਵੀ ਇਲੈਕਸ਼ਨ ਲੜੇ ਸੀ, ਜਿਹੜੇ ਕਿ ਹਾਰ ਗਏ ਸੀ।
ਜੀ। ਹਾਂ, ਦੋ ਹਜ਼ਾਰ ਸੱਤ ਦੀ ਗੱਲ ਦੱਸ ਰਿਹਾ, ਬਾਰਾਂ ਚ ਮੇਰਾ ਗਿਆਰਾਂ ਬਾਰਾਂ ਚ ਉਹਨਾਂ ਨੇ ਪਾਰਟੀ ਬਣਾ ਲਈ ਸੀ। ਹਾਂ,
ਸਾਰੇ ਇਹਨਾਂ ਦੇ ਕੈਂਡੀਡੇਟ ਜਿਹੜੇ ਆ ਉਹ ਇਲੈਕਸ਼ਨ ਹਾਰ ਗਏ ਸੀ। ਉਸ ਵੇਲੇ ਕੀ ਹੋਇਆ, ਲੋਕ ਕੀ ਸਮਝਦੇ ਸੀ, ਕਹਿੰਦੇ ਸੀ ਬਈ ਅਕਾਲੀ ਦਲ ਨੂੰ ਤਾਂ ਬਹੁਤ ਵੱਡਾ ਘਾਟਾ ਪੈ ਰਿਹਾ, ਕਿਉਂਕਿ ਮਨਪ੍ਰੀਤ badal ਅਕਾਲੀ ਦਲ ਦੀਆਂ ਵੋਟਾਂ ਤੋੜੇਗਾ, ਔਰ ਹੋਇਆ ਵੀ।
ਜੀ
ਲੇਕਿਨ ਇੱਕ ਸਥਿਤੀ ਬੜੀ ਅਜੀਬ ਜਿਹੀ ਬਣੀ, ਮੈਨੂੰ ਅੱਜ ਉਹ ਸਥਿਤੀ ਯਾਦ ਆ ਰਹੀ ਹੈ ਦਿੱਲੀ ਦੇ ਸੰਦਰਭ ਦੇ ਵਿੱਚ, ਕਿ ਜਿਹੜੀਆਂ ਐਂਟੀ ਇਨਕੰਬੈਂਸੀ ਵੋਟਾਂ ਸੀ ਉਹ ਬਜਾਏ congress ਨੂੰ ਪੈਣ ਦੇ ਉਹ ਪੀਪੀਪੀ ਲੈ ਗਈ, congress ਦੀਆਂ ਵੋਟਾਂ ਉੱਥੇ ਰਹਿ ਗਈਆਂ, ਅਕਾਲੀ ਦਲ ਦੀਆਂ ਜਿਹੜੀਆਂ ਵੋਟਾਂ ਟੁੱਟੀਆਂ, ਜਿਹੜੀਆਂ ਕਿ ਇੱਕ ਨਿਊਟਰਲ ਵੋਟਾਂ ਹੁੰਦੀਆਂ ਸੀ, ਜਿਹੜੀਆਂ congress ਨੂੰ ਪੈਣੀਆਂ ਸੀ, ਉਹ ਵੋਟਾਂ ਪੀਪੀਪੀ ਲੈ ਗਈ।
ਜੀ,
ਕਿਤੇ ਦਿੱਲੀ ਦੇ ਵਿੱਚ ਵੀ ਇਹੋ ਜਿਹੀ ਸਥਿਤੀ ਤਾਂ ਨਹੀਂ ਇੱਕ ਸੰਭਾਵਨਾ ਬਣਦੀ ਹੈ ਕਿ ਜਿਹੜੀਆਂ ਐਂਟੀ ਇਨਕੰਬੈਂਸੀ ਵੋਟਾਂ ਨੇ, ਜਿਹੜੀਆਂ kejariwal ਦੇ ਖਿਲਾਫ ਵੋਟਾਂ ਜਾਣੀਆਂ ਨੇ, ਉਹ ਵੋਟਾਂ bjp ਨੂੰ ਜਾਣ ਦੀ ਬਜਾਏ ਉਹ congress ਨੂੰ ਚਲੇ ਜਾਣ, ਤੇ congress ਜਿਹੜੀ ਆ ਭਾਵੇਂ ਇੱਕ ਦੋ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਹੋਵੇ ਭਾਵੇਂ ਨਾ ਹੋਵੇ, ਲੇਕਿਨ ਉਹ ਵੋਟਾਂ ਜਿਹੜੀਆਂ ਨੇ ਉਹ kejariwal ਨੂੰ ਇੱਕ ਜੀਵਨ ਦਾਨ ਜ਼ਰੂਰ ਦੇ ਜਾਣਗੀਆਂ, ਅਗਰ ਇਸ ਤਰ੍ਹਾਂ ਦੀ ਸਥਿਤੀ ਹੋਈ, ਜਿਹੜੀ ਕਿ ਮੈਂ ਸਮਝਦਾ ਹਾਂ ਕਿ ਇਸ ਤਰ੍ਹਾਂ ਦੀ ਸਥਿਤੀ ਹੋਣ ਦੀ ਪੂਰੀ ਸੰਭਾਵਨਾ ਹੈ, ਜਿਹਦੇ ਨਾਲ ਜਿਹੜਾ ਅੱਜ ਵੀ ਲੋਕਾਂ ਦੇ ਵਿੱਚ ਦਿੱਲੀ ਦੇ ਵਿੱਚ ਇੱਕ aam aadmi ਪਾਰਟੀ ਦੇ ਚਿਹਰੇ ਦੇ ਤੌਰ ਤੇ kejariwal ਨੂੰ ਦੇਖਿਆ ਜਾਂਦਾ ਹੈ। bjp ਦੇ ਵਿੱਚ modi ਤੋਂ ਇਲਾਵਾ ਕੋਈ ਚਿਹਰਾ ਨਹੀਂ ਉੱਥੇ ਦਿੱਲੀ ਦੇ ਵਿੱਚ।
ਪਰ ਅੱਛਾ, ਇਹ ਇੱਥੇ ਇੱਕ ਹੋਰ ਆਪਾਂ ਇਹ ਵੀ ਨਾਲ ਹੀ ਟੱਚ ਕਰ ਲਈਏ ਬਈ ਕੀ ਜਿਹੜੀ ਤੁਸੀਂ ਉਹ ਗੱਲ ਕਰ ਰਹੇ ਹੋ ਵੀ ਦੋ ਸੌ ਛਪੰਜਾ ਉਹਨਾਂ ਦੇ ਜਿਹੜੇ ਸੰਗਠਨ ਹੈ ਜਾਂ ਆਰਐਸਐਸ ਦੇ ਜਿਹੜੇ ਵਰਕਰ ਹੈ, ਕੀ ਉਹਨਾਂ ਦੇ ਉੱਤੇ ਪੰਜਾਬ ਤੋਂ ਗਏ ਭਗਵੰਤ ਮਾਨ ਤੇ ਉਹਨਾਂ ਦੀ ਟੀਮ ਉੱਤੇ ਭਾਰੀ ਪੈ ਜਾਣਗੇ, ਕਨਵਿੰਸ ਕਰਨ 'ਚ ਕਾਮਯਾਬ ਹੋਣਗੇ ਵੋਟਰਾਂ ਨੂੰ?
ਮੈਨੂੰ ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਕਿ ਜਿਹੜੇ ਭਗਵੰਤ ਮਾਨ ਹੈ ਇਹਨਾਂ ਦਾ ਕੋਈ ਐਡਾ ਅਸਰ ਉਹਨਾਂ ਤੇ ਪਏਗਾ, ਕਿਉਂਕਿ ਉਹਨਾਂ ਦੀ ਜਿਹੜੀ ਹੈ ਨਾ, ਅਗਰ ਤੁਸੀਂ ਨਾ ਆਰਐਸਐਸ ਦੇ ਜਿਹੜੇ ਵਰਕਰ ਹੈ ਉਹ ਬੜੇ ਨਿਸ਼ਠਾਵਾਨ ਵਰਕਰ ਨੇ।
ਜੀ। ਅੱਛਾ। ਹੂੰ
ਉਹ ਉਹਨਾਂ ਨੇ ਅੰਦਰੂਨੀ ਤੌਰ ਤੇ ਆਪਣੇ ਇੱਕ ਅਲੱਗ ਕਲਚਰ ਦੇ ਵਿੱਚ ਰਹਿ ਕੇ, ਇੱਕ ਅਲੱਗ ਮਾਹੌਲ ਦੇ ਵਿੱਚ ਰਹਿ ਕੇ, ਉਹਨਾਂ ਤੇ ਕਿਸੇ ਦਾ ਕਿਸੇ ਦਾ ਕੋਈ ਅਸਰ ਨਹੀਂ ਹੁੰਦਾ।
ਹੂੰ
ਉਹ ਚੁੱਪ ਚਪੀਤੇ ਆਪਣਾ ਕੰਮ ਕਰਦੇ ਨੇ, ਝੁੱਗੜੀਆਂ ਝੋਪੜੀਆਂ 'ਚ ਜਾਂਦੇ ਨੇ, ਲੋਕਾਂ ਨੂੰ ਮਿਲਦੇ ਨੇ, ਉਹਨਾਂ ਦੇ ਨਾਲ ਕਲਚਰਲ ਸਾਂਝ ਪਾਉਂਦੇ ਨੇ, ਉਹਨਾਂ ਦੀਆਂ ਬਰੀਕੀਆਂ ਦੇ ਨਾਲ ਉਹਨਾਂ ਦੇ ਗੱਲਾਂ ਕਰਦੇ, ਘਰ ਘਰ ਜਾਂਦੇ ਨੇ, ਆਪਣੀ ਪਾਰਟੀ ਦੇ ਨੀਤੀਆਂ ਨੂੰ ਬੜੇ ਸੁਭਾਵਿਕ ਰੂਪ ਦੇ ਵਿੱਚ ਉਹਨਾਂ ਲੋਕਾਂ ਤੱਕ ਪਹੁੰਚਾਉਂਦੇ ਨੇ, ਉਹਨਾਂ ਨੇ ਜੋ ਕਰਨਾ ਹੁੰਦਾ ਉਹ ਕਰਦੇ ਨੇ। ਇਸ ਤਰ੍ਹਾਂ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਦਾ ਭਗਵੰਤ ਮਾਨ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਤਾਂ ਅਜੇ ਅਸਰ ਕਰ ਸਕਦੇ ਨੇ, ਲੇਕਿਨ ਦਿੱਲੀ ਦੇ ਉਹਨਾਂ ਲੋਕਾਂ ਦੇ ਵੱਲ ਜਿਨ੍ਹਾਂ ਤੇ ਜੇ ਆਰਐਸਐਸ ਦੇ ਵਰਕਰਾਂ ਦਾ ਤੇ ਭਗਵੰਤ ਦਾ ਮੁਕਾਬਲਾ ਕੀਤਾ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਆਰਐਸਐਸ ਦੇ ਵਰਕਰ ਜਿਹੜੇ ਆ ਉਹ ਭਗਵੰਤ ਮਾਨ ਤੇ ਭਾਰੀ ਪੈਣਗੇ।
ਜੀ। ਤੇ ਇੱਥੇ ਫਿਰ ਆਪਾਂ ਗੱਲ ਇਹ ਵੀ ਕਰ ਲਈਏ ਵੀ ਫਿਰ ਇਹ ਜਿਹੜੇ ਦੋ ਸ਼ਹਿਰ ਆ ਅੰਮ੍ਰਿਤਸਰ ਤੇ ਫਗਵਾੜਾ, ਇਹਨਾਂ ਦੇ ਵਿੱਚ ਫਿਰ ਪ੍ਰੋਫੈਸਰ ਮੇਅਰ ਕਿਹਦਾ ਬਣਦਾ ਜੀ?
ਬੜੀ ਹਾਸੋਹੀਣੀ ਸਥਿਤੀ ਹੋ ਗਈ ਆ ਕਿ ਇਲੈਕਸ਼ਨਾਂ ਸਾਰੀ ਜਗ੍ਹਾ ਤੇ ਇੱਕੋ ਦਿਨ ਹੋਈਆਂ ਔਰ ਜਿਹੜੀ ਸੱਤਾਧਾਰੀ ਪਾਰਟੀ ਆ ਉਹ ਆਪਣੀ ਸੁਵਿਧਾ ਦੇ ਅਨੁਸਾਰ ਹਰ ਜਗ੍ਹਾ ਤੇ ਕਿਤੇ ਉਹ ਕੋਈ ਰਿਜ਼ਰਵੇਸ਼ਨ ਕਰ ਦਿੰਦੀ ਹੈ ਲੇਡੀਜ਼ ਦੀ, ਜਿੱਦਾਂ ਲੁਧਿਆਣੇ ਵਿੱਚ ਕੀਤੀ ਹੈ, ਪਟਿਆਲੇ ਵਿੱਚ ਇਹਨਾਂ ਨੂੰ ਭਾਰੀ ਬਹੁਮਤ ਸੀ, ਉੱਥੇ ਇਹਨਾਂ ਨੇ ਪਹਿਲਾਂ ਹੀ ਮੇਅਰ ਬਣਾ ਲਿਆ, ਜਲੰਧਰ ਦੇ ਵਿੱਚ ਇਹਨਾਂ ਨੇ ਤੋੜ ਫੋੜ ਕੇ ਮੇਅਰ ਬਣਾ ਲਿਆ, ਹੁਣ ਬਚੇ ਫਗਵਾੜਾ ਤੇ ਅੰਮ੍ਰਿਤਸਰ। ਇੱਥੇ ਹੁਣ ਇਹ ਇਹ ਦੇਖ ਰਹੇ ਨੇ, ਹਾਲਾਂਕਿ ਇੱਥੇ ਬਹੁਮਤ ਤੋਂ ਕੁਝ ਘੱਟ congress ਦੇ ਕੋਲ ਸੀਟਾਂ ਨੇ ਦੋਨਾਂ ਜਗ੍ਹਾ ਦੇ ਵਿੱਚ, ਆਪਣੇ ਇੱਕੀ ਨੇ ਫਗਵਾੜਾ ਦੇ ਵਿੱਚ ਤੇ ਚਾਲੀ ਦੇ ਕਰੀਬ ਅੰਮ੍ਰਿਤਸਰ ਨੇ, ਪਚਾਸੀਆਂ ਦੇ ਵਿੱਚੋਂ ਚਾਲੀ ਤੇ ਪੰਜਾਹ ਦੇ ਵਿੱਚੋਂ ਇੱਕੀ। ਇਹ aam aadmi ਪਾਰਟੀ ਵਾਲੇ ਉਹਨਾਂ ਨੂੰ ਕਾਫੀ ਹੇਠਾਂ ਆ, ਪਰੰਤੂ ਉਹ ਆਪਣਾ ਯਤਨ ਜਿਹੜਾ ਹੈ ਉਹ ਛੱਡ ਨਹੀਂ ਰਹੇ। ਉਹ ਚਾਹੇ ਆਜ਼ਾਦ ਨੂੰ ਤੋੜਨ, ਚਾਹੇ bjp ਨੂੰ ਤੋੜਨ, ਚਾਹੇ congress ਨੂੰ ਤੋੜਨ, ਚਾਹੇ ਅਕਾਲੀਆਂ ਨੂੰ ਤੋੜਨ, ਉਹਨਾਂ ਨੇ ਇੱਕ ਇੱਕ ਕੈਬਨਿਟ, ਦੋ ਦੋ ਕੈਬਨਿਟ ਮਿਨਿਸਟਰਾਂ ਦੀ ਡਿਊਟੀ ਲਗਾਈ ਹੋਈ। ਜਿੰਨਾ ਚਿਰ ਉਹ ਤੋੜ ਕੇ ਉਹਨਾਂ ਨੂੰ ਆਪਣੇ ਵੱਲ ਨਹੀਂ ਕਰ ਲੈਂਦੇ, ਆਪਣੀ ਮੈਜੋਰਿਟੀ ਨਹੀਂ ਕਾਇਮ ਕਰ ਲੈਂਦੇ, ਓਨਾ ਚਿਰ ਉਹਨਾਂ ਨੇ ਜਲਦੀ ਕਿਤੇ ਇਲੈਕਸ਼ਨ ਨਹੀਂ ਹੋਣ ਦੇਣੀ ਤੇ ਜੇ ਮੇਅਰ ਨਹੀਂ ਅਨਾਉਂਸ ਹੋਣਾ, ਤੇ ਜੇ ਕਿਤੇ ਮਜਬੂਰੀ ਨਾਲ ਕਰਨਾ ਪਿਆ ਤੇ ਉਹ ਉੱਥੇ ਇਦਾਂ ਦਾ ਹੰਗਾਮਾ ਕਰਨਗੇ ਕਿ ਉਸ ਦਿਨ ਉਹ ਜਿਹੜੀ VOTING ਹੈ ਉਹ ਕੈਂਸਲ ਹੋ ਜਾਵੇ ਤੇ ਫੇਰ ਦੁਬਾਰਾ ਤਰੀਕ ਮਿੱਥੀ ਜਾਵੇ, ਫੇਰ ਦੁਬਾਰਾ ਨਵੇਂ ਸਿਰੇ ਤੋਂ ਯਤਨ ਕੀਤੇ ਜਾਣ।
ਮੇਅਰ ਨਹੀਂ ਅਨਾਉਂਸ ਹੋਣ।
ਤੇ ਜਿੰਨਾ ਚਿਰ ਇਹਨਾਂ ਦੇ ਯਤਨ ਪੂਰੇ ਨਹੀਂ ਹੁੰਦੇ, ਓਨਾ ਚਿਰ ਫਗਵਾੜਾ ਤੇ ਅੰਮ੍ਰਿਤਸਰ ਨੂੰ ਮੇਅਰ ਨਹੀਂ ਜੇ ਮਿਲਣਾ। ਇਸ ਕਰਕੇ ਇਹ ਜਿਹੜੀ ਸਥਿਤੀ ਆ ਉਹ ਆਉਣ ਵਾਲੇ ਲੰਬੇ ਸਮੇਂ ਲਈ ਉਹ ਜਿਉਂਦੀ ਰਹਿ ਸਕਦੀ ਆ।
ਜੀ ਪ੍ਰੋਫੈਸਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਮਿਹਰਬਾਨੀ।
ਔਰ ਕੋਈ ਵੀ ਧਿਰ ਅਗਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਨਾਲ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਧੰਨਵਾਦ।